Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੋ ਫਰਵਰੀ ਦਿਨ ਸ਼ੁੱਕਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮੁੱਦੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲੀ ਗੱਲਬਾਤ ਕਰਨੀ ਹੈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇੱਕ ਮਸਲਾ, ਯੂਰਪੀਅਨ ਯੂਨੀਅਨ ਵੱਲੋਂ ਯੂਕਰੇਨ ਦੀ ਵੱਡੀ ਮਦਦ ਦਾ ਫੈਸਲਾ ਲਿਆ ਗਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਅਮਰੀਕਾ ਦੇ ਵਿੱਚ ਗਲਤ ਗੱਲ ਕਰਨਾ ਕਾਲਾਂ ਕਰਨ ਵਾਲਾ ਇੱਕ ਨੌਜਵਾਨ ਗ੍ਰਿਫਤਾਰ ਕੀਤਾ। ਕਿਤੇ ਨਾ ਕਿਤੇ ਉਹ ਨੌਂ ਇੱਕ ਇੱਕ ਤੇ ਕਾਲ ਕਰਕੇ ਕਹਿ ਦਿੰਦਾ ਸੀ ਵੀ ਇੱਥੇ ਗੋਲੀ ਚੱਲ ਗਈ, ਇੱਥੇ ਫਲਾਣੀ ਚੀਜ਼ ਹੋ ਗਈ। ਇਹ ਮਾਮਲਾ ਸੁਲਝਾਇਆ police ਨੇ। ਤੀਜੀ ਗੱਲਬਾਤ, ਅਮਰੀਕਾ ਦੀ ਆਰਥਿਕਤਾ ਮਜ਼ਬੂਤ ਹੋਈ ਹੈ। ਚੌਥੀ ਗੱਲਬਾਤ ਕਰਨੀ ਹੈ ਕਿ ਆਟੋ ਇਮਿਊਨ ਬਿਮਾਰੀਆਂ ਸੰਬੰਧੀ ਨਵੀਂ ਖੋਜ ਸਾਹਮਣੇ ਆਈ ਹੈ। ਤੇ ਪੰਜਵੀਂ ਗੱਲਬਾਤ, ਐਪਲ ਪ੍ਰੋਵਿਜ਼ਨ ਅੱਜ ਤੋਂ ਸੇਲ ਦੇ ਲਈ ਉਪਲਬਧ ਆ, ਇੱਕ ਇੰਸਟਰੂਮੈਂਟ, ਇੱਕ ਡਿਵਾਈਸ, ਅੱਖਾਂ ਦੇ ਉੱਤੇ ਲਾਉਣ ਵਾਲਾ ਹੈਡਸੈਟ ਜਾਂ ਸਿਰ ਦੇ ਉੱਤੇ ਲਾਉਣ ਵਾਲਾ, ਤੇ ਜਿਹਦੇ ਨਾਲ ਮੰਨਿਆ ਜਾ ਰਿਹਾ ਵੀ ਦੁਨੀਆ ਦੇ ਵਿੱਚ ਇੱਕ ਵੱਡੀ ਤਬਦੀਲੀ ਆਊ। ਸਭ ਤੋਂ ਪਹਿਲੀ ਗੱਲਬਾਤ, ਰੂਸ ਯੂਕਰੇਨ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਯੂਰਪੀਅਨ ਯੂਨੀਅਨ ਵੱਲੋਂ ਯੂਕਰੇਨ ਦੀ ਮਦਦ ਦੇ ਲਈ ਇੱਕ ਵੱਡਾ ਫੈਸਲਾ ਲਿਆ ਗਿਆ। ਯੂਰਪੀਅਨ ਯੂਨੀਅਨ ਦੇ ਵਿੱਚ ਹੰਗਰੀ ਇਸ ਗੱਲ ਦੇ ਵਿੱਚ ਅੜਿੱਕਾ ਬਣ ਰਿਹਾ ਸੀ ਪਿਛਲੇ ਲੰਬੇ ਸਮੇਂ ਤੋਂ, ਜਿਹੜੇ ਕਿ ਉਹਨਾਂ ਦੇ ਸਹਿਮਤੀ ਨਹੀਂ ਸੀ ਮਿਲ ਰਹੀ ਇਹਨਾਂ ਦੀ ਸਪੋਰਟ ਕਰਨ ਦੇ ਲਈ ਯੂਰਪੀਅਨ ਯੂਨੀਅਨ ਵੱਲੋਂ ਯੂਕਰੇਨ ਦੀ। ਪਰ ਹੁਣ ਉਹ ਮਸਲਾ ਕਹਿੰਦੇ ਦੱਸਿਆ ਜਾ ਰਿਹਾ ਹੱਲ ਹੋ ਗਿਆ ਤੇ ਇਹਦੇ ਨਾਲ ਵੱਡਾ ਫਰਕ ਇਸ ਵੇਲੇ ਯੂਕਰੇਨ ਨੂੰ ਪਊਗਾ। ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਮਦਦ ਇਸ ਚੀਜ਼ ਦੀ ਮਿਲਣੀ ਹੈ। ਰਸ਼ੀਆ ਯੂਕਰੇਨ ਵਾਰ ਬੜੀ ਪੁਰਾਣੀ ਆ ਤੇ ਇਹ ਅੰਤਰਰਾਸ਼ਟਰੀ ਇੱਕ ਕਨਫਲਿਕਟ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰਸ਼ੀਆ ਤੇ ਯੂਕਰੇਨ ਦੇ ਵਿਚਕਾਰ ਲਗਭਗ ਦੋ ਹਜ਼ਾਰ ਚੌਦਾਂ ਤੋਂ ਚੱਲਿਆ ਆ ਰਿਹਾ, ਜਿਹਦੇ ਚ ਬਾਅਦ ਕਿ ਜਿਹੜੀ ਇੱਕ ਰੈਵੋਲੂਸ਼ਨ ਸੀਗੀ, ਰੈਵੋਲੂਸ਼ਨ ਆਫ ਡਿਗਨਿਟੀ ਰਸ਼ੀਆ ਤੇ ਹੋਰ ਜਿਹੜਾ ਸੀਗਾ ਯੂਕਰੇਨ ਤੋਂ, ਤੇ ਬਾਅਦ ਦੇ ਵਿੱਚ ਇਹਨਾਂ ਨੇ ਜੇ ਪ੍ਰੋ ਰਸ਼ੀਅਨ ਸੈਪਰੇਟਿਸਟ ਸੀਗੇ ਉਹ ਲੜ ਰਹੇ ਸੀਗੇ ਯੂਕਰੇਨ ਦੀ ਮਿਲਟਰੀ ਨਾਲ, ਦਨਬਸ ਵਾਰ। ਅੱਠ ਸਾਲ ਬਾਅਦ ਫਿਰ ਇਹ ਕਨਫਲਿਕਟ ਜਿਹੜਾ ਮੁੜ ਕੇ ਇਹਦੇ ਵਿੱਚ ਕੁਝ ਹੋਰ ਨੇਵਲ ਇਨਸੀਡੈਂਟਸ, ਸਾਈਬਰ ਵਾਰਫੇਅਰ ਤੇ ਜਿਹੜੀਆਂ ਹੋਰ ਗੱਲਾਂ ਬਾਤਾਂ ਇਹਦੇ ਵਿੱਚ ਐਡ ਹੋਈਆਂ। ਤੇ ਅੱਜ ਤੋਂ ਲਗਭਗ ਦੋ ਸਾਲ ਪਹਿਲਾਂ, ਫਰਵਰੀ ਦਾ ਮਹੀਨਾ ਸੀ, ਦੋ ਸਾਲ ਵੀਹ ਸੌ ਬਾਈ ਦੇ ਵਿੱਚ ਆਹ ਹੋਣ ਵਾਲੀ ਲੜਾਈ ਇਹਨਾਂ ਦੀ ਸ਼ੁਰੂ ਹੋ ਗਈ। ਤੁਸੀਂ ਦੇਖ ਲਓ ਵੀ ਕੱਲ੍ਹ ਦੀਆਂ ਗੱਲਾਂ, ਜਦੋਂ ਅਸੀਂ ਇਸ ਲੜਾਈ ਦੀ ਪਹਿਲੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਤੇ ਅੱਜ ਇਸ ਲੜਾਈ ਚੱਲਦੀ ਨੂੰ ਦੋ ਸਾਲ ਹੋ ਚੱਲੇ ਆ। ਤੇ ਰਸ਼ੀਆ ਨੇ ਜਦੋਂ ਪਹਿਲਾ ਫੈਸਲਾ ਕੀਤਾ ਸੀ ਜਿਹੜੀ ਫੁੱਲ ਸਕੇਲ ਇਨਵੇਜਨ ਆ ਇੱਧਰ ਯੂਕਰੇਨ ਦੇ ਵਿੱਚ, ਤੇ ਉਹਨੂੰ ਆਕੂਪਾਈ ਕਰਨਾ ਸ਼ੁਰੂ ਕਰ ਦਿੱਤਾ ਸੀ ਦੇਸ਼ ਨੂੰ ਇਹਨਾਂ ਨੇ। ਤੇ ਪਹਿਲਾਂ ਇਹ ਰੂਸ ਕਹਿੰਦਾ ਸੀ ਵੀ ਨਹੀਂ, ਅਸੀਂ ਕੋਈ ਇੱਦਾਂ ਦੀ ਗੱਲਬਾਤ ਨਹੀਂ, ਅਸੀਂ ਤੇ ਸਿਰਫ ਵੈਸੇ ਹੀ ਆਪਣੇ ਮਿਲਟਰੀ ਆਪਰੇਸ਼ਨ ਕਰ ਰਹੇ ਹਾਂ। ਤੇ ਬਾਅਦ ਦੇ ਵਿੱਚ ਇਹ ਗੱਲਬਾਤ ਇੱਥੇ ਤੱਕ ਆ ਵੀ ਦੋ ਸਾਲ ਤੋਂ ਬਾਅਦ ਵੀ ਗੱਲਬਾਤ ਜਿਹੜੀ ਕਿਸੇ ਸਿਰੇ ਕੰਡੇ ਨਹੀਂ ਲੱਗੀ, ਕਿਉਂਕਿ ਅਮਰੀਕਾ ਤੇ ਨੈਟੋ ਬਹੁਤ ਵੱਡੀ ਗਿਣਤੀ ਦੇ ਵਿੱਚ, ਯੂਰਪੀਅਨ ਯੂਨੀਅਨ ਸਾਰੀ ਦੀ ਸਾਰੀ ਯੂਕਰੇਨ ਦੀ ਮਦਦ ਤੇ ਖੜੀ ਆ ਤੇ ਉਹ ਇਸ ਕਰਕੇ ਲੜ ਰਹੇ ਆ। ਹੁਣ ਯੂਰਪੀਅਨ ਯੂਨੀਅਨ ਦੇ ਲੀਡਰਸ ਨੇ ਕੀਤਾ ਕੀ ਆ, ਸਹਿਮਤੀ ਦਿੱਤੀ ਹੈ ਕੱਲ ਵੀਰਵਾਰ ਨੂੰ ਵੱਡੀ ਰਕਮ, ਰਕਮ ਇਹ ਆ ਜੀ ਚੁਰੰਜਾ ਬਿਲੀਅਨ ਡਾਲਰ ਦੀ ਏਡ ਯੂਕਰੇਨ ਨੂੰ ਦੇਣ ਦੇ ਫੈਸਲੇ ਦੇ ਉੱਤੇ ਸਹਿਮਤੀ ਪ੍ਰਗਟ ਕੀਤੀ ਆ।
ਤੇ ਇਹਦੇ ਵਿੱਚ ਹੈ ਕੀ ਆ ਕਿ ਜਿਹੜੀ ਹਾਲਾਂਕਿ ਹੰਗਰੀ ਇਹਨੂੰ ਜਿੱਦਾਂ ਪਹਿਲਾਂ ਦੱਸਿਆ ਕਿ ਅਪੋਜ਼ ਕਰ ਰਿਹਾ ਸੀ ਇਸ ਕ੍ਰਿਟੀਕਲ ਫੰਡਿੰਗ ਬੈਟਲਫੀਲਡ ਦੇ ਵਿੱਚ, ਤੇ ਲਗਾਤਾਰ ਇਧਰਲੇ ਪਾਸਿਓਂ ਅਮਰੀਕਾ ਵਾਲੇ ਪਾਸਿਓਂ ਤੇ ਸਪੋਰਟ ਜਿਹੜੀ ਆ ਹੀ ਰਹੀ ਸੀ, ਪਰ ਦੂਜੇ ਪਾਸੇ ਹੁਣ ਇਹ ਵੀ ਆ ਕਿ ਜਿਹੜੀ ਸਪੋਰਟ ਆ ਅਮਰੀਕਾ ਵਾਲੇ ਪਾਸਿਓਂ ਆਉਣ ਵਾਲੇ ਸਮੇਂ ਦੇ ਵਿੱਚ ਅਨਸਰਟਨ ਹੋ ਸਕਦੀ ਹੈ। ਜੇ ਟਰੰਪ ਜਿੱਤ ਜਾਂਦੇ, ਜਦੋਂ ਆਪਾਂ ਕੱਲ੍ਹ ਗੱਲ ਕੀਤੀ ਸੀ, ਤੇ ਫੇਰ ਉਹਨਾਂ ਨੇ ਪਹਿਲਾ ਕੰਮ ਇਹ ਸਪੋਰਟ ਬੰਦ ਕਰਨੀ ਹੈ। ਸੋ ਯੂਕਰੇਨ ਨੂੰ ਸਪੋਰਟ ਜ਼ਰੂਰੀ ਸੀ ਤੇ ਉਹ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ, ਯੂਰਪੀਅਨ ਯੂਨੀਅਨ ਨੇ ਕਹਿ ਦਿੱਤਾ ਕਿ ਚੁਰੰਜਾ ਬਿਲੀਅਨ ਡਾਲਰ ਦੀ ਏਡ ਯੂਕਰੇਨ ਨੂੰ ਦੇਵਾਂਗੇ। ਸੋ ਇਹਦੇ ਵਿੱਚ ਜਿਹੜੇ ਹੰਗਰੀ ਦੇ ਪ੍ਰਾਈਮ ਮਿਨਿਸਟਰ ਨੇ ਵਿਕਟਰ ਔਰਬਨ, ਉਹਨਾਂ ਨੇ ਮਤਲਬ ਕਈ ਮਹੀਨੇ ਇਸ ਏਡ ਦੇ ਖਿਲਾਫ ਜਾਂ ਇਹਦਾ ਵਿਰੋਧ ਕੀਤਾ ਤੇ ਫਾਈਨਲੀ ਉਹ ਇਸ ਗੱਲ ਦੇ ਉੱਤੇ ਸਹਿਮਤ ਹੋ ਗਏ ਆ ਤੇ ਐਗਰੀਮੈਂਟ ਜਿਹੜਾ ਆ ਉਹਦੇ ਵਿੱਚ ਯੂਰਪੀਅਨ ਯੂਨੀਅਨ ਦੇ ਲੀਡਰ ਜਿਹੜੇ ਉਹ ਜਿੱਤ ਗਏ ਆ। ਤੇ ਉਹਨਾਂ ਨੇ ਹੁਣ ਕਾਫੀ ਸਟਰਗਲ ਕੀਤੀ ਇਸ ਮਾਮਲੇ ਦੇ ਵਿੱਚ ਇਹਨਾਂ ਇਸ਼ੂਜ਼ ਦੇ ਉੱਤੇ ਉਹਨਾਂ ਨੂੰ ਮਨਾਉਣ ਦੀ, ਤੇ ਹੁਣ ਇਹਦੇ ਵਿੱਚ ਸਫਲ ਹੋ ਗਿਆ ਤੇ ਇਹ ਇੱਕ ਵੱਡੀ ਮਦਦ ਇਹਨਾਂ ਨੂੰ ਜਿਹੜੀ ਹੋਊਗੀ। ਜਿਹੜੀ ਇਹ ਮੈਕਰੋ ਫਾਈਨੈਂਸ਼ੀਅਲ ਅਸਿਸਟੈਂਸ ਆ, ਇਹਦਾ ਕਾਫੀ ਜ਼ਿਆਦਾ ਜਿਹੜਾ ਚਾਰ ਸਾਲਾਂ ਦੇ ਵਿੱਚ ਇਹ ਦੇਣੀ ਹੈ। ਪਹਿਲਾਂ ਜਿਹੜੀ ਆ ਮਾਰਚ ਦੇ ਵਿੱਚ ਏਡ ਪਹੁੰਚ ਸਕਦੀ ਆ। ਯੂਕਰੇਨ ਦੀ ਜਿਹੜੀ ਮਿਨਿਸਟਰੀ ਆਫ ਇਕਨੋਮੀ ਆ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਫੰਡਿੰਗ ਯੂਕਰੇਨ ਦੇ ਵਿੱਚ ਯੂਰਪੀਅਨ ਕੌਂਸਲ ਜਿਹੜੀ ਇਹ ਦੇ ਰਹੀ ਆ ਤੇ ਯੂਕਰੇਨ ਦੇ ਜਿਹੜੇ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ, ਉਹਨਾਂ ਨੇ ਇਹਨੂੰ ਜੀ ਆਇਆਂ ਕਿਹਾ ਆ ਤੇ ਉਹਨਾਂ ਨੇ ਕਿਹਾ ਕਿ ਉਹ ਯੂਰਪੀਅਨ ਯੂਨੀਅਨ ਦੀ ਫਾਈਨੈਂਸ਼ੀਅਲ ਸਪੋਰਟ ਯੂਕਰੇਨ ਦੇ ਲਈ ਲਗਾਤਾਰ ਸਾਨੂੰ ਮਜ਼ਬੂਤ ਕਰ ਰਹੀ ਆ ਤੇ ਇਹਦੇ ਲੰਬੇ ਸਮਾਂ ਇਕਨੋਮਿਕ ਤੇ ਫਾਈਨੈਂਸ਼ੀਅਲ ਸਟੇਬਿਲਿਟੀ ਸਾਡੀ ਰਹੂਗੀ ਤੇ ਇਹ ਸਾਡੇ ਲਈ ਜਿਹੜੀ ਮਿਲਟਰੀ ਅਸਿਸਟੈਂਸ ਆ ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਉੱਤੇ ਵੱਡੀਆਂ ਸੈਂਕਸ਼ਨਸ ਤੇ ਪ੍ਰੈਸ਼ਰ ਜਿਹੜਾ ਉਹ ਰਸ਼ੀਆ ਵੱਲੋਂ ਪਾਇਆ ਗਿਆ। ਯੂਰਪ ਯੂਨੀਅਨ ਯੂਰਪੀਅਨ ਯੂਨੀਅਨ ਅਜੇ ਵੀ ਜਿਹੜੀ ਕੋਸ਼ਿਸ਼ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਐਮੂਨੇਸ਼ਨ ਆ ਉਹ ਵੀ ਯੂਕਰੇਨ ਨੂੰ ਦਿੱਤਾ ਜਾਵੇ, ਪਰ ਆਪਣੇ ਗੋਲ ਤੱਕ ਇਹ ਪਹੁੰਚ ਨਹੀਂ ਰਹੇ, ਕਿਉਂਕਿ ਪਿਛਲੇ ਸਾਲ ਇਹਨਾਂ ਨੇ ਮਿਲੀਅਨ ਰਾਊਂਡ ਜਿਹੜੇ ਆ ਉਹ ਯੂਕਰੇਨੀਅਨ ਨੂੰ ਮਾਰਚ ਤੱਕ ਭੇਜ ਦਿੱਤੇ ਸੀ। ਇਸ ਹਫਤੇ ਜਿਹੜੀ ਨੈਗੋਸ਼ੀਏਸ਼ਨ ਆ ਉਹਦੇ ਵਿੱਚ ਜਿਹੜੀ ਇਹ ਗੱਲਬਾਤ ਇਹਦੇ ਤੋਂ ਅੱਗੇ ਚੱਲ ਰਹੀ ਆ। ਅਮਰੀਕਾ ਨੇ, ਯੂਨਾਈਟਿਡ ਸਟੇਟਸ ਨੇ ਸੱਠ ਬਿਲੀਅਨ ਦੀ ਏਡ ਦਾ ਪੈਕੇਜ ਯੂਕਰੇਨ ਦੇ ਲਈ ਜਿਹੜਾ ਇਹਨਾਂ ਨੇ ਦੇਣਾ ਸੀ ਜਾਂ ਕਹਿ ਲਓ ਇਹਨਾਂ ਨੇ ਪਲਾਨ ਕੀਤਾ ਸੀ, ਉਹਨੂੰ ਰਿਪਬਲਿਕਨ ਨੇ ਕਾਂਗਰਸ ਦੇ ਵਿੱਚ ਰੋਕ ਲਿਆ ਤੇ ਜਿਹੜੀਆਂ ਕੰਸੈਸ਼ਨ ਆ ਬਾਰਡਰ ਸਿਕਿਉਰਿਟੀ ਦੇ ਉੱਤੇ ਤੇ ਕੁਝ ਜਰਮਨ ਚਾਂਸਲਰ ਜਿਹੜੇ ਨੇ ਓਲਫ ਸ਼ੋਲਜ਼, ਉਹਨਾਂ ਨੇ ਆਸ ਕੀਤੀ ਆ ਕਿ ਰਿਜ਼ੋਲਵ ਕਰ ਲਿਆ ਜਾਊਗਾ ਇਹਨੂੰ ਜਲਦੀ। ਅਮਰੀਕਾ ਵੱਡੀ ਮਦਦ ਅਮਰੀਕਾ ਦੀ ਆ ਯੂਕਰੇਨ ਨੂੰ। ਜੇ ਅੱਜ ਯੂਕਰੇਨ ਰਸ਼ੀਆ ਦੇ ਨਾਲ ਲੜ ਰਿਹਾ ਤਾਂ ਉਹ ਅਮਰੀਕਾ ਦੇ ਸਿਰ ਦੇ ਉੱਤੇ ਲੜ ਰਿਹਾ। ਅਮਰੀਕਾ ਦੇ ਵਿੱਚੋਂ ਵੀ ਡੈਮੋਕਰੇਟਸ ਖੁੱਲ੍ਹ ਕੇ ਯੂਕਰੇਨ ਦੀ ਸਪੋਰਟ ਦੇ ਉੱਤੇ ਆ। ਕਾਂਗਰਸ ਦੇ ਵਿੱਚ ਕਿਉਂਕਿ ਬਹੁਮਤ ਹਾਊਸ ਦੇ ਵਿੱਚ ਰਿਪਬਲਿਕਨ ਦਾ ਆ, ਉਹਨਾਂ ਨੇ ਏਡ ਰੋਕ ਦਿੱਤੀ ਵੀ ਅਸੀਂ ਨਹੀਂ ਇਹ ਏਡ ਦੇਣੀ। ਤੇ ਜੇ ਕੱਲ੍ਹ ਨੂੰ ਟਰੰਪ ਚੁਣੇ ਜਾਂਦੇ ਆ, ਉਮੀਦਵਾਰ ਬਣ ਜਾਂਦੇ ਆ ਤੇ ਬਾਅਦ ਦੇ ਵਿੱਚ ਰਾਸ਼ਟਰਪਤੀ ਬਣ ਜਾਂਦੇ ਆ, ਤੇ ਇਹ ਏਡ ਸਾਰੀ ਦੀ ਸਾਰੀ ਬੰਦ ਹੋ ਜਾਣੀ ਆ। ਇਹ ਗੱਲਬਾਤ ਮਤਲਬ ਮੰਨੀ ਜਾ ਰਹੀ ਆ, ਕਿਉਂਕਿ ਟਰੰਪ ਨੈਟੋ ਦੇ ਵਿੱਚ ਹੀ ਬਹੁਤਾ ਯਕੀਨ ਨਹੀਂ ਕਰਦੇ। ਉਹ ਕਹਿੰਦੇ ਨੈਟੋ ਖਤਮ ਹੋ ਚੁੱਕੀ ਹੈ ਤੇ ਅਸੀਂ ਵੀ ਇਸ ਨੈਟੋ ਦੇ ਵਿੱਚੋਂ ਬਾਹਰ ਆ ਜਾਣਾ, ਤੇ ਨੈਟੋ ਹੀ ਇਹ ਸਾਰੀ ਲੜਾਈ ਦਾ ਆਧਾਰ ਆ। ਯੂਕਰੇਨ ਦੇ ਨੈਟੋ ਦੇ ਵਿੱਚ ਸ਼ਾਮਲ ਹੋਣ ਦੇ ਪਿੱਛੇ ਇਹ ਸਾਰਾ ਜਿਹੜਾ ਰੌਲਾ ਗੋਲਾ ਤੇ ਲੜਾਈ ਇਹ ਇਸ ਵੇਲੇ ਚੱਲ ਰਹੀ ਆ। ਸੋ ਜਿਹੜਾ ਯੂ ਐਸ ਆ ਜਾਂ ਉਹ ਵੀ ਇਸ ਗੱਲਬਾਤ ਦੇ ਨਾਲ ਜਿਹੜਾ ਚੱਲ ਰਹੇ ਆ, ਤੇ ਨਵੀਂ ਜਿਹੜੀ ਹੁਣ ਗੱਲਬਾਤ ਆ ਕਿ ਫੰਡਿੰਗ ਡੀਲ ਦੇ ਨਾਲ ਕਿੰਨਾ ਕੁ ਪ੍ਰੈਸ਼ਰ ਇਧਰਲੇ ਪਾਸੇ ਪੈ ਸਕਦਾ ਹੈ, ਅਮਰੀਕਾ ਵਾਲੇ ਪਾਸਿਓਂ ਕਿੰਨੀ ਕੁ ਏਡ ਜਾਊਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਕੀਤਾ ਜਾਊਗਾ। ਪਰ ਦੂਜੇ ਪਾਸੇ ਤੁਹਾਨੂੰ ਪਤਾ ਕਿ ਜਿਹੜੇ ਫਰਾਂਸ ਦੇ ਵਿੱਚ ਫਾਰਮਰਸ ਨੇ, ਉਹਨਾਂ ਨੇ ਆਪਣੇ ਟਰੈਕਟਰ ਲਿਖੇ ਆ ਤੇ ਮੇਜਰ ਰੋਡਵੇਜ਼ ਉਹਨਾਂ ਨੇ ਬਲੌਕ ਕੀਤੇ ਆ ਪੈਰਿਸ ਦੇ ਵਿੱਚ ਉਨੱਤੀ ਜਨਵਰੀ ਤੋਂ ਲੈ ਕੇ, ਤੇ ਜਿਹੜੇ ਸਬਸਿਡੀ ਕੱਟ ਤੇ ਨਵੇਂ ਐਨਵਾਇਰਮੈਂਟਲ ਰੈਗੂਲੇਸ਼ਨਸ ਨੇ ਉਹਨਾਂ ਮਾਮਲਿਆਂ ਦੇ ਵਿੱਚ, ਤੇ ਜਿਹੜੇ ਸੈਂਟੀਮੈਂਟਸ ਆ ਉੱਥੇ ਵੀ ਕਿਤੇ ਨਾ ਕਿਤੇ ਉਖਰ ਰਹੇ ਆ। ਜਿਹੜੇ ਔਰਬਨ ਨੇ ਉਹਨਾਂ ਨੂੰ ਚੈਲੰਜ ਕਰ ਰਹੇ ਆ ਯੂਕਰੇਨ ਦੇ ਵਿੱਚ ਕਿ ਜਿਹੜੀ ਲੜਾਈ ਇੱਕ ਬਹੁਤ ਖਤਰਨਾਕ ਆ ਤੇ ਹਰ ਇੱਕ ਦੇਸ਼ ਕੁਦਰਤੀ ਤੌਰ ਦੇ ਉੱਤੇ ਆਪਣੇ ਬਾਰੇ ਵੀ ਸੋਚਦਾ ਹੈ, ਤੇ ਉਹਦੇ ਨਾਲ ਹੀ ਜਿਹੜਾ ਜਿਹੜੀ ਉਹ ਮਦਦ ਆ ਉਹ ਦੇਣ ਦੇ ਲਈ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਉਹ ਇਸ ਗੱਲ ਦੇ ਲਈ ਵੀ ਸਹਿਮਤ ਹੋ ਰਿਹਾ। ਸੋ ਇੱਕ ਵੱਡੀ ਮਦਦ ਇਸ ਵੇਲੇ ਯੂਕਰੇਨ ਨੂੰ ਜਿਹੜੀ ਯੂਰਪੀਅਨ ਯੂਨੀਅਨ ਵੱਲੋਂ ਮਿਲ ਰਹੀ ਆ। ਅਗਲੀ ਗੱਲਬਾਤ ਦੋਸਤੋ ਨੌਂ ਇੱਕ ਇੱਕ ਕਾਲਸ ਬਾਰੇ। ਨੌਂ ਇੱਕ ਇੱਕ ਕਾਲ ਬਹੁਤ ਇੱਕ ਮਹੱਤਵਪੂਰਨ ਤੁਹਾਨੂੰ ਪਤਾ ਕਿ ਸਿਸਟਮ ਆ ਜਿਹਦੇ ਤਹਿਤ ਕੋਈ ਵੀ ਬੰਦਾ ਕਿਸੇ ਮੁਸੀਬਤ ਦੇ ਵਿੱਚ ਹੁੰਦਾ ਤੇ ਉਹ ਇਹ ਨੰਬਰ ਡਾਇਲ ਕਰਦਾ ਤੇ ਉੱਥੇ ਉਹਨੂੰ ਹੈਲਪ ਮਿਲ ਜਾਂਦੀ ਹੈ। ਪਰ ਇਸ ਚੀਜ਼ ਦੀ ਲੋਕਾਂ ਨੇ ਦੁਰਵਰਤੋਂ ਵੀ ਬਹੁਤ ਕੀਤੀ ਹੈ, ਜਾਂ ਜਾਣ ਬੁੱਝ ਕੇ ਲੋਕਾਂ ਦੇ ਵਿੱਚ ਡਰ ਪੈਦਾ ਕਰਨ ਲਈ ਜਾਂ ਸਨਸਨੀ ਪੈਦਾ ਕਰਨ ਦੇ ਲਈ ਜਾਂ ਲੋਕਾਂ ਨੂੰ ਵੈਸੇ ਹੀ ਉਲਝਾਉਣ ਦੇ ਲਈ ਇਹ ਕਾਲਾਂ ਕੀਤੀਆਂ ਗਈਆਂ। ਘਟਨਾ ਦੱਸੀ ਗਈ ਕਿ ਬਾਰਾਂ ਮਈ ਨੂੰ ਲਗਭਗ ਇੱਕ ਵਜੇ ਦੁਪਹਿਰ ਨੂੰ ਇੱਕ ਕਾਲ ਆਉਂਦੀ ਹੈ ਡਿਸਪੈਚਰਸ ਨੂੰ ਸੈਮੀਨੋਲ ਕਾਉਂਟੀ ਦੇ ਵਿੱਚ, ਫਲੋਰੀਡਾ ਦੇ ਵਿੱਚ, ਤੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਇੱਕ ਬੰਦਾ ਇਹ ਕਹਿੰਦਾ ਵੀ ਮੇਰੇ ਕੋਲੇ ਇਸ ਵੇਲੇ ਏ ਆਰ ਫਿਫਟੀਨ ਰਾਈਫਲ ਆ ਤੇ ਪਾਈਪ ਬੰਬ ਆ, ਤੇ ਮੈਂ ਹੁਣ ਸਾਹਮਣੇ ਮੇਰੇ ਉਹ ਕਹਿੰਦਾ ਮਸਜਿਦ ਆ ਤੇ ਮੈਂ ਇਹਦੇ ਤੇ ਹਮਲਾ ਕਰਨ ਲੱਗਾ ਆ। ਤੇ ਫਿਰ ਉਹਦੇ ਤੋਂ ਬਾਅਦ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਆ ਤੇ ਕਾਲ ਕੱਟੀ ਜਾਂਦੀ ਹੈ। ਹੁਣ ਇਸ ਇਹ ਕਾਲ ਜਦੋਂ ਨੌਂ ਇੱਕ ਇੱਕ ਦੇ ਉੱਤੇ ਗਈ ਆ ਤੇ ਉਹ ਇਸ ਕਾਲ ਤੋਂ ਕੀ ਸਮਝਣਗੇ? ਉਹ ਕੀ ਕਰਦੇ ਆ, ਤੀਹ ਲਾ ਐਨਫੋਰਸਮੈਂਟ ਆਫੀਸਰਸ, ਇਹ ਬਾਰਾਂ ਮਈ ਦੀ ਗੱਲ ਆ, ਤੀਹ ਲਾ ਐਨਫੋਰਸਮੈਂਟ ਆਫੀਸਰਸ ਜਿਹੜੇ ਮਸਜਿਦ ਅਲ ਹਾਈਵੇ ਮੌਸਕ ਆ ਸੈਨਫੋਰਡ ਦੇ ਵਿੱਚ, ਫਲੋਰੀਡਾ ਦੇ ਵਿੱਚ, ਉਧਰ ਨੂੰ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਉਹ ਦੇਖਦੇ ਆ ਤੇ ਲੱਭਦੇ ਆ, ਤੇ ਉੱਥੇ ਉਹਨਾਂ ਨੂੰ ਕੋਈ ਵੀ ਗਨਮੈਨ ਨਹੀਂ ਲੱਭਦਾ, ਨਾ ਕੋਈ ਵਿਕਟਮ ਲੱਭਦਾ ਤੇ ਨਾ ਕੋਈ ਬੰਬ ਪਤਾ ਲੱਗਦਾ। ਇੰਸਟੈਡ ਉਹਨਾਂ ਨੂੰ ਇੱਕ ਔਰਤ ਮਿਲਦੀ ਆ ਉੱਥੇ ਜਿਹਦੇ ਨਾਲ ਦੋ ਬੱਚੇ ਆ ਉਸ ਮਸਜਿਦ ਦੀ ਐਂਟਰੈਂਸ ਦੇ ਉੱਤੇ, ਤੇ ਉਹਨਾਂ ਨਾਲ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਕਿ ਜਿਹੜੀ ਕਾਲ ਆਈ ਸਵੈਟਿੰਗ ਇਨਸੀਡੈਂਟ ਸੀ। ਸਵੈਟਿੰਗ ਕਹਿੰਦੇ ਜਦੋਂ ਕੋਈ ਇਹਨਾਂ ਐਮਰਜੈਂਸੀ ਸਰਵਿਸਿਜ਼ ਦੇ ਉੱਤੇ ਜਾਣਬੁੱਝ ਕੇ ਮਤਲਬ ਇਦਾਂ ਦੀ ਗੱਲਬਾਤ ਕਰਨ ਦੇ ਲਈ ਕਾਲ ਕਰਦਾ ਤੇ ਫੈਬਰੀਕੇਟ ਕਰਦੇ ਆ ਐਮਰਜੈਂਸੀ ਨੂੰ, ਜਿਹਦੇ ਵਿੱਚ ਕਿ ਬਹੁਤ ਵੱਡਾ police ਦਾ ਰਿਸਪੌਂਸ ਇਨਵੋਲਵ ਹੁੰਦਾ। ਪਤਾ ਨਹੀਂ ਕੀ ਕਰਦੇ ਆ, ਤਮਾਸ਼ਾ ਦੇਖਦੇ ਆ।
ਇਸੇ ਤਰ੍ਹਾਂ ਹੀ ਜਿਹੜੇ ਇਹ ਆ ਬੁੱਧਵਾਰ ਨੂੰ ਸੈਮੀਨੋਲ ਕਾਉਂਟੀ ਦੇ ਜੱਜ ਨੇ ਇੱਕ ਵਿਅਕਤੀ ਦੇ ਖਿਲਾਫ ਐਵੀਡੈਂਸ ਲੱਭੇ ਆ, ਸਤਾਰਾਂ ਸਾਲਾ ਨੌਜਵਾਨ ਆ, ਉਹਨੂੰ ਪ੍ਰੋਸੀਕਿਊਟ ਕੀਤਾ ਤੇ ਉਹਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਵੀ ਇਹ ਜਿਹੜੀ ਕਾਲ ਕੀਤੀ ਸੀ ਇਹਨੇ ਕੀਤੀ ਸੀ। ਹੁਣ ਜਦੋਂ ਉਹਨੂੰ ਫੜਿਆ ਗਿਆ ਤੇ ਪੁੱਛ ਪੜਤਾਲ ਗਾਂਹ ਕੀਤੀ ਗਈ ਤੇ ਉਹਦੇ ਵਿੱਚੋਂ ਇਹ ਨਹੀਂ ਪਤਾ ਲੱਗਿਆ ਵੀ ਸਿਰਫ ਮਸਜਿਦ ਦੇ ਉੱਤੇ ਗਲਤ ਕਾਲ ਜਿਹੜੀ ਗੋਲੀਬਾਰੀ ਵਾਲੀ ਇਹਨੇ ਕੀਤੀ ਸੀ, ਸਗੋਂ ਦੇਸ਼ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਹੋਰ ਪਤਾ ਨਹੀਂ ਕਿੰਨੀਆਂ ਕਾਲਸਾਂ ਜਿਹੜੀਆਂ ਇਹਨੇ ਕੀਤੀਆਂ। ਐਰਨ ਫਿਲਟਨ ਇਹਦਾ ਨਾਂ ਆ ਤੇ ਇਹਨੇ ਲਗਭਗ ਵੀਹ ਸੌ ਬਾਈ ਤੋਂ ਕਹਿੰਦੇ ਇਦਾਂ ਦੀਆਂ ਕਾਲਾਂ ਕੀਤੀਆਂ, ਹਾਈ ਸਕੂਲਾਂ ਨੂੰ ਟਾਰਗੇਟ ਕਰ ਰਿਹਾ ਆ, ਖਾਸ ਕਰ ਜਿਹੜੇ ਬਲੈਕ ਕਾਲਜਸ ਨੇ, ਹਿਸਟੋਰੀਕਲੀ ਬਲੈਕ ਕਾਲਜਸ ਨੇ, ਉਹਨੂੰ ਟਾਰਗੇਟ ਕਰ ਰਿਹਾ, ਯੂਨੀਵਰਸਿਟੀ ਨੂੰ ਟਾਰਗੇਟ ਕਰ ਰਿਹਾ ਆ ਤੇ ਇੱਥੋਂ ਤੱਕ ਕਿ ਐਫ ਬੀ ਆਈ ਦੇ ਏਜੰਟਸ ਨੂੰ ਦੇ ਘਰਾਂ ਨੂੰ ਟਾਰਗੇਟ ਕਰ ਰਿਹਾ ਆ। ਪੈਂਤੀ ਡਾਲਰ ਤੋਂ ਲੈ ਕੇ ਪਝੱਤਰ ਡਾਲਰ ਤੱਕ ਇਹ ਮਤਲਬ ਜਿਹੜਾ ਆਫਰ ਕਰਦਾ ਹੈ ਕਿ ਜਿਹੜੀਆਂ ਏਅਰਪੋਰਟ ਮਾਸ ਸ਼ੂਟਿੰਗ ਦੀ, ਬੰਬ ਥ੍ਰੈਟਸ ਦੀ ਤੇ ਜਿਹੜੇ ਗੈਸ ਲੀਕ ਦੀ ਤੇ ਕੁਝ ਹੋਰ ਐਮਰਜੈਂਸੀ ਦੀ, ਜਿਹਦੇ ਨਾਲ ਵੱਡਾ ਰਿਸਪੌਂਸ ਲਾ ਐਨਫੋਰਸਮੈਂਟ ਦਾ ਜਿਹੜਾ ਉਹ ਉਹਨਾਂ ਨੂੰ ਕਰਨਾ ਪੈਂਦਾ ਹੈ। ਪ੍ਰੋਸੀਕਿਊਟਰਸ ਨੇ ਇਹ ਵੀ ਇਲਜ਼ਾਮ ਲਾਇਆ ਆ ਇਲਜ਼ਾਮ ਲਾਇਆ ਕਿ ਜਿਹੜੀ ਸਵੈਟਿੰਗ ਕਾਲਸ ਆ, ਇਹਦੇ ਨਾਲ ਜਿਹੜੇ ਮਤਲਬ ਉਹਨਾਂ ਦੇ ਜਿਹੜੇ ਆਫੀਸਰਸ ਨੇ ਤੇ ਜਿਹੜੇ ਉਹਨਾਂ ਦੇ ਟਾਰਗੇਟ ਨੇ, ਉਹ ਦੋਵੇਂ ਖਤਰੇ ਵਿੱਚ ਪੈਂਦੇ ਆ। ਫਿਲਟਨ ਨੂੰ ਅਰੈਸਟ ਕੀਤਾ ਉਹਦੇ ਘਰ ਦੇ ਵਿੱਚੋਂ ਲੈਂਕਸਟਰ ਕੈਲੀਫੋਰਨੀਆ ਦੇ ਵਿੱਚ, ਲੈਂਕਾਸਟਰ ਕੈਲੀਫੋਰਨੀਆ ਦੇ ਵਿੱਚ ਇਹਨੂੰ ਮੰਗਲਵਾਰ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਇਹਨੂੰ ਇੱਥੋਂ ਐਕਸਪੀਡੀਟ ਕੀਤਾ ਗਿਆ ਸੈਮੀਨੋਲ ਕਾਉਂਟੀ ਦੇ ਵਿੱਚ, ਜਿੱਥੇ ਇਹਨੂੰ ਬੁੱਕ ਕੀਤਾ ਆਪਣੇ ਜੌਨੀ ਪੋਲਕ ਕਰੈਕਸ਼ਨਲ ਫੈਸਿਲਿਟੀ ਦੇ ਵਿੱਚ ਤੇ ਸਟੇਟ ਅਟਾਰਨੀ ਜਿਹੜੀ ਉਹਨੂੰ ਚਾਰਜ ਕੀਤਾ ਜਾ ਰਿਹਾ ਹੈ ਚਾਰ ਫੈਲੋਨੀਜ਼ ਦੇ ਲਈ, ਜਿਨ੍ਹਾਂ ਵਿੱਚ ਤਿੰਨ ਫਾਲਸ ਰਿਪੋਰਟਿੰਗ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ। ਇਹਨੂੰ ਗਿਲਟੀ ਪਲੀ ਕੀਤਾ ਇਸ ਮਾਮਲੇ ਦੇ ਵਿੱਚ, ਮਤਲਬ ਇਹਨਾਂ ਦੇ ਵਕੀਲ ਜਾਂ ਇਹਨਾਂ ਦੇ ਪਿਤਾ ਨੇ ਇਸ ਮਾਮਲੇ ਵਿੱਚ ਹਜੇ ਕੋਈ ਵੀ ਰਿਸਪੌਂਡ ਨਹੀਂ ਕੀਤਾ, ਪਰ ਸਵੈਟਿੰਗ ਦੇ ਇਨਸੀਡੈਂਟਸ ਬਹੁਤ ਹੈ ਅਮਰੀਕਾ ਦੇ ਵਿੱਚ। ਸਵੈਟਿੰਗ ਮਤਲਬ ਗਲਤ ਕਾਲ ਕਰਨੀ ਨੌਂ ਇੱਕ ਇੱਕ ਨੂੰ ਜਾਂ ਕਿਸੇ ਵੀ ਐਮਰਜੈਂਸੀ ਸਰਵਿਸਿਜ਼ ਨੂੰ ਸੱਦਣ ਦੇ ਲਈ, ਇਹ ਇੰਨੇ ਜ਼ਿਆਦਾ ਆ ਕਿ ਪੰਜ ਸੌ ਯੂ ਐਸ ਸਕੂਲਸ ਜਿਹੜੇ ਨੇ ਪਿਛਲੇ ਇੱਕ ਸਾਲ ਦੇ ਵਿੱਚ ਇਹਦੇ ਨਾਲ ਪ੍ਰਭਾਵਿਤ ਹੋਏ ਆ। ਇਸ ਟ੍ਰੈਂਡ ਦੇ ਵਿੱਚ ਜਿਹੜਾ ਵਾਈਟ ਹਾਊਸ ਤੇ ਵੱਡੇ ਵੱਡੇ ਪੋਲੀਟੀਸ਼ੀਅਨ ਤੇ ਫੈਡਰਲ ਏਜੰਟਸ ਜਿਹੜੇ ਨੇ ਉਹ ਸਾਰੇ ਸਫਰ ਹੋਏ ਆ ਤੇ ਇਹਨੂੰ ਚਾਰਜ ਕੀਤਾ ਇਹਨਾਂ ਨੇ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੀ ਇਹਨੂੰ ਨੌਜਵਾਨ ਨੂੰ, ਸਤਾਰਾਂ ਸਾਲਾਂ ਦਾ ਜਿਹੜਾ ਨੌਜਵਾਨ ਆ, ਇਹਨੂੰ ਚਾਰਜ ਕੀਤਾ ਗਿਆ ਜਿਹੜੀਆਂ ਪੋਲੀਟੀਸ਼ੀਅਨਸ ਨੂੰ ਕਾਲਸ ਕੀਤੀਆਂ ਗਈਆਂ। ਸੋ ਇੱਕ ਸਵੈਟਿੰਗ ਦਾ ਬਹੁਤ ਵੱਡਾ ਮੁੱਦਾ ਜਿਹਨੂੰ police ਨੇ ਕੁਝ ਹੱਦ ਤੱਕ ਜਿਹੜਾ ਸੁਲਝਾ ਲਿਆ ਕਿ ਕਿਸ ਤਰੀਕੇ ਦੇ ਨਾਲ ਇਹ ਵਿਅਕਤੀ ਜਿਹੜਾ ਨੌਜਵਾਨ ਆ ਕਾਲਾਂ ਕਰਦਾ ਹੈ ਤੇ ਕਿਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਫੜਿਆ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੱਲਾਂ ਦੇ ਖੁਲਾਸੇ ਵੀ ਇਹਦੇ ਵਿੱਚੋਂ ਹੋਣ ਦੀ ਆਸ ਦੱਸੀ ਜਾ ਰਹੀ ਹੈ।
ਦੂਜੀ ਗੱਲਬਾਤ ਦੋਸਤੋ, ਅਗਲੀ ਗੱਲਬਾਤ ਜਿਹੜੀ ਹੈ ਯੂ ਐਸ ਦੀ ਇਕਨੋਮੀ ਬਾਰੇ ਆ। ਯੂ ਐਸ ਦੀ ਇਕਨੋਮੀ ਦੇ ਵਿੱਚ ਪੰਜ ਲੱਖ ਤਰਵੰਜਾ ਹਜ਼ਾਰ ਨਵੀਆਂ ਜੌਬਸ ਜਨਵਰੀ ਦੇ ਵਿੱਚ ਐਡ ਹੋਈਆਂ, ਜਿਹੜੀਆਂ ਕਿ ਇੱਕ ਬਹੁਤ ਸਟਰੋਂਗ ਪਿਕਅਪ ਦੱਸਿਆ ਜਾ ਰਿਹਾ ਇਸ ਵੇਲੇ, ਜਦੋਂ ਕਿ ਇੰਟਰਸਟ ਰੇਟ ਬਹੁਤ ਹਾਈ ਨੇ ਤੇ ਲਗਾਤਾਰ ਹਾਈ ਨੇ, ਘਟ ਨਹੀਂ ਰਹੇ। ਉਸ ਵੇਲੇ ਦੇ ਵਿੱਚ ਇਕਨੋਮੀ ਦੇ ਵਿੱਚ ਜਿਹੜੀਆਂ ਤਿੰਨ ਲੱਖ ਤਰਵੰਜਾ ਹਜ਼ਾਰ ਜੌਬਸ ਜਿਹੜੀਆਂ ਜਨਵਰੀ ਦੇ ਵਿੱਚ ਆਉਣੀਆਂ, ਇੱਕ ਬਹੁਤ ਚੰਗਾ ਸਾਈਨ ਦੱਸਿਆ ਜਾ ਰਿਹਾ। ਅਨਐਮਪਲੋਇਮੈਂਟ ਰੇਟ ਤਿੰਨ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਹੀ ਹੈ ਇਸ ਵੇਲੇ ਤੇ ਦੋ ਸਾਲਾਂ ਤੋਂ ਇਹ ਚਾਰ ਪਰਸੈਂਟ ਤੋਂ ਥੱਲੇ ਦੱਸਿਆ ਜਾ ਰਿਹਾ। ਜਿਹੜਾ ਲੌਂਗੈਸਟ ਸਟ੍ਰੈਚ ਆ ਅਨਐਮਪਲੋਇਮੈਂਟ ਦਾ ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਜੋ ਕੁਝ ਦੱਸਿਆ ਗਿਆ। ਜਿਹੜਾ ਜੌਬ ਗੇਨ ਆ, ਰਫਲੀ ਇਕਨੋਮਿਸਟ ਪ੍ਰੈਡਿਕਟ ਕਰਦੇ ਸੀ ਇੱਕ ਲੱਖ ਸਤੱਤਰ ਹਜ਼ਾਰ, ਤੇ ਇਹ ਲੇਬਰ ਮਾਰਕੀਟ ਨੂੰ ਥੋੜਾ ਜਿਹਾ ਉਹ ਅੰਡਰਸਕੋਰ ਕਰ ਰਹੇ ਸੀਗੇ ਤੇ ਇਕਨੋਮੀ ਜਿਸ ਤਰੀਕੇ ਦੇ ਨਾਲ ਅੱਗੇ ਵਧੀ ਆ, ਜਿਹੜਾ ਰਿਸੈਸ਼ਨ ਤੇ ਦੂਜਾ ਸਾਰਾ ਕੁਝ ਸੀਗਾ, ਉਹ ਗੱਲ ਪਿੱਛੇ ਰਹਿ ਗਈ ਆ। ਰਿਸੈਸ਼ਨ ਦੀ ਗੱਲਬਾਤ ਕੀਤੀ ਜਾਂਦੀ ਸੀ ਤੇ ਇਹ ਉਸ ਵੇਲੇ ਇਕਨੋਮੀ ਦਾ ਸਟਰੋਂਗ ਹੋਣਾ ਜ਼ਿਆਦਾ ਹੈਰਾਨੀ ਦੀ ਗੱਲ ਆ ਅਮਰੀਕਾ ਦੇ ਵਿੱਚ, ਜਦੋਂ ਲੇ ਆਫਸ ਹੋਣ। ਆਪਾਂ ਥੋੜੇ ਦਿਨ ਪਹਿਲਾਂ ਗੱਲਬਾਤ ਕਰਕੇ ਹਟੇ ਹਾਂ ਕਿ ਯੂਪੀਐਸ ਨੇ ਕਿੰਨੀਆਂ ਲੇ ਆਫਸ ਕੀਤੀਆਂ, ਤੇ ਇਸ ਮਾਮਲੇ ਦੇ ਵਿੱਚ ਵੀ ਹੁਣ ਜਿਹੜੀਆਂ ਜਦੋਂ ਕਿ ਵੱਡੀਆਂ ਟੈਕ ਕੰਪਨੀਆਂ ਵੀ ਲੇ ਆਫਸ ਵੀਹ ਸੌ ਚੌਵੀ ਦੇ ਵਿੱਚ, ਚਾਹੇ ਉਹ ਟੈਕਨੋਲੋਜੀ ਕੰਪਨੀਆਂ ਤੇ ਚਾਹੇ ਮੀਡੀਆ ਕੰਪਨੀਆਂ, ਉਹਨਾਂ ਨੇ ਜਿਹੜਾ ਦੱਸ ਦਿੱਤਾ ਸੀ ਕਿ ਅਸੀਂ ਇਹਨੂੰ ਲੇ ਆਫਸ ਕਰ ਰਹੇ ਹਾਂ, ਉਸ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਆਪਣੇ ਆਪ ਦੇ ਵਿੱਚ ਬਹੁਤ ਇੱਕ ਚੰਗਾ ਸਾਈਨ ਦੱਸੇ ਜਾ ਰਹੇ ਆ। ਡਾਟਾ ਜਿਹੜਾ ਇਹ ਵੀ ਦੱਸ ਰਿਹਾ ਇਸ ਵੇਲੇ ਕਿ ਲੇਬਰ ਮਾਰਕੀਟ ਵੀਹ ਸੌ ਤੇਈ ਦੇ ਵਿੱਚ ਜਿਹੜੀ ਉਹ ਵੀ ਸਟਰੋਂਗਰ ਸੀਗੀ, ਕਾਫੀ ਜ਼ਬਰਦਸਤ ਰਹੀ ਹੈ ਜਿੰਨੀ ਆਸ ਕੀਤੀ ਜਾ ਰਹੀ ਸੀ ਉਹਦੇ ਨਾਲੋਂ ਵੀ। ਤੇ ਜਿਹੜੀਆਂ ਨਵੰਬਰ ਦੇ ਵਿੱਚ ਇੱਕ ਲੱਖ ਛੱਬੀ ਹਜ਼ਾਰ ਜੌਬਸ ਜਿਹੜੀਆਂ ਜੌਬ ਗੇਨ ਸੀਗਾ, ਦਸੰਬਰ ਦੇ ਵਿੱਚ ਰਲਾ ਕੇ ਜਿਹੜਾ ਇੱਥੇ ਤੱਕ ਜੇਗਾ, ਜਿਹੜੀ ਵੱਡੀ ਵਿਕਟਰੀ ਦੱਸੀ ਜਾ ਰਹੀ ਹੈ ਇਹ ਜੌਬ ਗੇਨ ਪ੍ਰੈਜ਼ੀਡੈਂਟ ਬਾਈਡਨ ਦੀ, ਸਪੈਸ਼ਲੀ ਜਦੋਂ ਇਲੈਕਸ਼ਨ ਦੇ ਵੱਲੋਂ ਇਹ ਜਾ ਰਹੇ ਆ ਤੇ ਕਈ ਬੈਂਚਮਾਰਕ ਜਿਹੜੇ ਇੰਡੀਕੇਟ ਕਰਦੇ ਆ ਜੀਡੀਪੀ ਨੂੰ, ਮਹਿੰਗਾਈ ਦੇ ਘਟਣ ਨੂੰ ਤੇ ਇਕਨੋਮੀ ਦੇ ਉੱਪਰ ਵੱਲੋਂ ਜਾਣ ਨੂੰ, ਤੇ ਖਾਸ ਤੌਰ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਅਮਰੀਕਾ ਦੀ ਇਕਨੋਮੀ ਦੁਨੀਆ ਦੇ ਵਿੱਚ ਸਭ ਤੋਂ ਸਟਰੋਂਗ ਆ, ਇਹ ਜੋ ਬਾਈਡਨ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਿਹਾ। ਉਹ ਕਹਿੰਦੇ ਅੱਜ ਅਸੀਂ ਇਹਦੇ ਹੋਰ ਸਬੂਤ ਦੇਖ ਲਏ ਆ, ਇੱਕ ਹੋਰ ਮਹੀਨਾ ਜਿਹਦੇ ਵਿੱਚ ਵੇਜ ਗੇਨ ਜ਼ਿਆਦਾ ਹੋਇਆ, ਇੰਪਲੋਇਮੈਂਟ ਗੇਨ ਹੋਇਆ ਸਾਢੇ ਤਿੰਨ ਲੱਖ ਨੌਕਰੀ ਤੋਂ ਵੀ ਜ਼ਿਆਦਾ ਜਨਵਰੀ ਦੇ ਵਿੱਚ, ਤੇ ਅਸੀਂ ਹੋਰ ਸਟਰੋਂਗ ਗਰੋਥ ਵੱਲੋਂ ਜਿਹੜੀ ਪਿਛਲੇ ਸਾਲ ਗਰੋਥ ਸੀਗੀ ਉਹਦੇ ਨਾਲੋਂ ਵੀ ਹੋਰ ਤਾਕਤ ਦੇ ਨਾਲ ਅੱਗੇ ਵੱਧ ਰਹੇ ਹਾਂ। ਜਿਹੜੀ ਸਟਰੋਂਗ ਜੌਬ ਮਾਰਕੀਟ ਆ ਤੇ ਵੇਜ ਜਿਹੜੇ ਹੈਗੇ ਆ, ਰਾਈਜ਼ਿੰਗ ਵੇਜਸ ਨੇ, ਇਹ ਦੱਸਦੇ ਆ ਕਿ ਕਈ ਹਾਊਸ ਹੋਲਡ ਜਿਹੜੇ ਆ ਉਹ ਇਸ ਮਾਮਲੇ ਦੇ ਵਿੱਚ ਜਿਹੜੇ ਆ ਉਹ ਅੱਗੇ ਵੱਧ ਰਹੇ ਆ। ਤੇ ਇਹ ਇੱਕ ਅਮਰੀਕਾ ਦੀ ਆਰਥਿਕਤਾ ਦੇ ਲਈ ਚੰਗੀ ਖਬਰ ਦੱਸੀ ਜਾ ਰਹੀ ਆ। ਅਮਰੀਕਾ ਜਿਹਨੇ ਕਿ ਪਿਛਲੇ ਸਾਲ ਅਨਾਉਂਸ ਕਰ ਦਿੱਤਾ ਸੀ ਕਿ ਅਸੀਂ ਅਗਲੇ ਸਾਲ ਲਗਭਗ ਤਿੰਨ ਕੱਟ ਲਾਵਾਂਗੇ ਜਿਹੜੇ ਇੰਟਰਸਟ ਰੇਟ ਦੇ ਵਿੱਚ। ਪਹਿਲੀ ਮੀਟਿੰਗ ਇਹਨਾਂ ਦੀ ਉਨੱਤੀ ਤੇ ਤੀਹ ਜਨਵਰੀ ਨੂੰ ਹੋ ਚੁੱਕੀ ਆ, ਉਹਦੇ ਵਿੱਚ ਰੇਟ ਕੱਟ ਨਹੀਂ ਲਾਏ ਗਏ। ਆਉਣ ਵਾਲੇ ਸਮੇਂ ਦੇ ਵਿੱਚ ਇਸ ਵੇਲੇ ਜਿਹੜੀ ਇਹਦੀ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਅਗਲੇ ਕੱਟ ਜਿਹੜੇ ਉਹ ਲਾਏ ਜਾਂਦੇ ਆ।
ਅਗਲੀ ਗੱਲ ਦੋਸਤੋ, ਇੱਕ ਜਿਹੜੀ ਸਟੈਨਫੋਰਡ ਯੂਨੀਵਰਸਿਟੀ ਆ, ਉਹਨਾਂ ਨੇ ਖੋਜ ਕੀਤੀ ਆ ਕਈ ਦਹਾਕੀ ਇੱਕ ਬਾਇਓਲੋਜੀਕਲ ਮਿਸਟਰੀ ਦੀ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੀਆਂ ਔਰਤਾਂ ਆ ਉਹਨਾਂ ਦੇ ਵਿੱਚ ਮਰਦਾਂ ਨਾਲੋਂ ਜ਼ਿਆਦਾ ਆਟੋ ਇਮਿਊਨ ਡਿਜ਼ੀਜ਼ ਕਿਵੇਂ ਹੁੰਦੀਆਂ, ਜਿਵੇਂ ਲੂਪਸ ਜਾਂ ਰੂਮੇਟਾਇਡ ਆਰਥਰਾਈਟਸ ਆਰਥਰਾਈਟਸ ਜਾਂ ਇੱਦਾਂ ਦੀਆਂ ਹੋਰ ਬਿਮਾਰੀਆਂ ਔਰਤਾਂ ਦੇ ਵਿੱਚ ਹੀ ਕਿਉਂ ਹੁੰਦੀਆਂ। ਜਿਹੜੀਆਂ ਔਰਤਾਂ ਨੇ ਉਹਨਾਂ ਦੇ ਲਗਭਗ ਅੱਸੀ ਪਰਸੈਂਟ ਜਿਹੜੇ ਲੋਕ ਆਟੋ ਇਮਿਊਨ ਡਿਜ਼ੀਜ਼ਸ ਦੇ ਨਾਲ ਜੁੜੇ ਆ ਉਹ ਔਰਤਾਂ ਨੇ, ਤੇ ਜਿਹੜੀ ਸੌ ਤੋਂ ਵੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਇੱਕ ਕੰਬਾਈਨਡ ਕਹਿ ਲਓ ਕਿ ਪੰਜਾਹ ਮਿਲੀਅਨ ਅਮਰੀਕਨ ਦੇ ਉੱਤੇ ਇੱਕ ਬਰਡਨ ਆ, ਜਾਂ ਪੰਜਾਹ ਮਿਲੀਅਨ ਅਮਰੀਕਨ ਜਿਹਦੇ ਤੋਂ ਸਫਰ ਕਰ ਰਹੇ ਆ, ਜਿਹੜੀ ਨਾਨ ਪ੍ਰੋਫਿਟ ਆਟੋਇਮਿਊਨ ਐਸੋਸੀਏਸ਼ਨ ਦੇ ਅੰਕੜਿਆਂ ਦੇ ਹਿਸਾਬ ਨਾਲ। ਸਿੰਪਲ ਟਰਮ ਦੇ ਵਿੱਚ ਸਮਝਣਾ ਹੋਵੇ, ਜਿਹੜੀਆਂ ਇਹ ਬਿਮਾਰੀਆਂ ਨੇ ਇਹ ਬਾਡੀ ਦੇ ਇਮਿਊਨ ਸਿਸਟਮ ਨੂੰ ਮੈਨੂਪੂਲੇਟ ਕਰ ਦਿੰਦੀਆਂ, ਤਾਂ ਇਹ ਹੈਲਦੀ ਟਿਸ਼ੂ ਨੂੰ ਇਹ ਅਟੈਕ ਕਰਨ ਲੱਗ ਜਾਂਦੇ ਆ। ਇੱਕ ਵੀਰਵਾਰ ਨੂੰ ਪੇਪਰ ਪਬਲਿਸ਼ ਕੀਤਾ ਗਿਆ ਜਰਨਲ ਸੈੱਲ ਦੇ ਵਿੱਚ, ਜਿਹਦੇ ਵਿੱਚ ਜਿਹੜੇ ਰਿਸਰਚਰਸ ਨੇ ਉਹਨਾਂ ਨੇ ਕੁਝ ਨਵੇਂ ਸਬੂਤ ਦਿੱਤੇ ਆ ਇਸ ਗੱਲ ਦੇ ਕਿ ਜਿਹੜਾ ਮੋਲੀਕਿਊਲ ਜਿਹਨੂੰ ਐਕਸਿਸਟ ਕਿਹਾ ਜਾ ਰਿਹਾ, ਐਕਸ ਇਸਟ, ਤੇ ਜਿਹਨੂੰ ਐਗਜ਼ਿਸਟ ਵਾਂਗੂ ਪ੍ਰੋਨਾਂਸ ਕਰਦੇ ਆ ਅਸੀਂ, ਉਹ ਸਿਰਫ ਤੇ ਸਿਰਫ ਔਰਤਾਂ ਦੇ ਵਿੱਚ ਪਾਇਆ ਜਾ ਰਿਹਾ, ਜਿਹੜਾ ਕਿ ਮੁੱਖ ਤੌਰ ਦੇ ਉੱਤੇ ਇਹਦੇ ਲਈ ਜ਼ਿੰਮੇਵਾਰ ਆ। ਜਿਹੜੇ ਇਸ ਮੋਲੀਕਿਊਲ ਦੀ, ਇਸ ਅਣੂ ਦੀ ਜਿਹੜੀ ਬੈਟਰ ਅੰਡਰਸਟੈਂਡਿੰਗ ਆ, ਉਹਦੇ ਨਾਲ ਨਵੇਂ ਟੈਸਟ ਤੇ ਜਿਹੜੀਆਂ ਆਟੋਇਮਿਊਨ ਡਿਜ਼ੀਜ਼ਸ ਆ ਉਹਨਾਂ ਨੂੰ ਉਹਨਾਂ ਦਾ ਹੱਲ ਸੌਖਾ ਲੱਭਿਆ ਜਾ ਸਕਦਾ। ਔਰਤਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਨ੍ਹਾਂ ਦੇ ਵਿੱਚ ਦੋ ਐਕਸ ਕ੍ਰੋਮੋਸੋਮ ਹੁੰਦੇ ਆ ਤੇ ਜਿਹੜੇ ਮਰਦ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਐਕਸ ਕ੍ਰੋਮੋਸੋਮ ਹੁੰਦਾ ਤੇ ਇੱਕ ਵਾਈ ਕ੍ਰੋਮੋਸੋਮ ਹੁੰਦਾ। ਇਹ ਕ੍ਰੋਮੋਸੋਮ ਜਿਹੜੇ ਨੇ ਬਹੁਤ ਇੱਕ ਜੈਨੇਟਿਕ ਮਟੀਰੀਅਲ ਦਾ ਬੰਡਲ ਬਣਾਉਂਦੇ ਆ। ਦੇਸੀ ਤਰੀਕੇ ਦੇ ਨਾਲ ਜਾਂ ਸੌਖੇ ਤਰੀਕੇ ਦੇ ਨਾਲ ਇਸ ਗੱਲ ਨੂੰ ਜੇ ਸਮਝਣਾ ਹੋਵੇ ਤਾਂ ਜਿਹੜੀਆਂ ਆਟੋਇਮਿਊਨ ਡਿਜ਼ੀਜ਼ ਨੇ, ਜਿਹਦੇ ਵਿੱਚ ਸਾਡੀ ਬਾਡੀ ਦੇ ਵਿੱਚ ਇੱਕ ਇਮਿਊਨ ਸਿਸਟਮ ਚੱਲਦਾ ਆ, ਬਚਾਅ ਦਾ ਪ੍ਰਬੰਧ ਚੱਲਦਾ, ਕੋਈ ਬਾਹਰੋਂ ਚੀਜ਼ ਅੰਦਰ ਜਾਂਦੀ ਆ ਤਾਂ ਸਾਡੀ ਬਾਡੀ ਉਹਦੇ ਨਾਲ ਫਾਈਟ ਕਰਕੇ ਉਹਨੂੰ ਮਾਰ ਦਿੰਦੀ ਆ। ਬਾਡੀ ਦੇ ਅੰਦਰ ਦੇ ਸਿਸਟਮ ਨੂੰ ਜਿਹੜੀਆਂ ਐਂਟੀਬਾਡੀਜ਼ ਉਹਨਾਂ ਨੂੰ ਪਤਾ ਹੈ ਕਿ ਆਹ ਚੀਜ਼ ਬਾਹਰੋਂ ਜਰਮ ਕੋਈ ਅੰਦਰ ਆ ਗਿਆ, ਇਹਨੂੰ ਅਸੀਂ ਮਾਰਨਾ, ਉਹਨੂੰ ਮਾਰ ਦਿੰਦੇ ਆ। ਆਟੋਇਮਿਊਨ ਡਿਜ਼ੀਜ਼ ਦੇ ਵਿੱਚ ਕੀ ਹੁੰਦਾ ਆ ਕਿ ਬਾਡੀ ਦੇ ਵਿੱਚ ਜਿਹੜੀ ਕੰਮ ਦੀ ਚੀਜ਼ ਆ, ਜਿਹੜੀ ਯੂਜ਼ਫੁੱਲ ਚੀਜ਼ ਆ, ਉਹਨੂੰ ਹੀ ਬਾਡੀ ਦਾ ਸਿਸਟਮ ਮੰਨ ਕੇ ਲੈਂਦਾ ਵੀ ਇਹ ਮਾੜੀ ਚੀਜ਼ ਆ ਤੇ ਉਹਨੂੰ ਮਾਰਨਾ ਸ਼ੁਰੂ ਕਰ ਦਿੰਦਾ। ਮੰਨ ਲਓ ਸਾਡੇ ਬਲੱਡ ਦੇ ਕੁਝ ਸੈੱਲਸ ਨੇ, ਉਹਨਾਂ ਨੂੰ ਹੀਮੋਗਲੋਬਿਨ ਆ, ਜਾਂ ਉਹਨਾਂ ਨੂੰ ਜਦੋਂ ਬਾਡੀ ਇਹ ਸਮਝਣ ਲੱਗ ਜਾਂਦੀ ਹੈ, ਬਾਡੀ ਦਾ ਸਿਸਟਮ, ਕਿ ਇਹ ਚੀਜ਼ ਮਾੜੀ ਆ, ਤੇ ਉਹ ਉਹਨਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੀ, ਜਿਹੜੀ ਬਿਮਾਰੀ ਆ ਤੇ ਕੈਂਸਰ ਤੇ ਫਿਰ ਜਾਂ ਇਨਸੂਲਿਨ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੀ ਹੈ, ਜਾਂ ਸਾਡੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਕੰਮ ਦੀਆਂ ਚੀਜ਼ਾਂ ਆ, ਇਮਿਊਨ ਸਿਸਟਮ ਉਹਨਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦਾ, ਤਾਂ ਇਹ ਆਟੋਇਮਿਊਨ ਡਿਜ਼ੀਜ਼ ਬਣ ਜਾਂਦੀ ਆ। ਔਰਤਾਂ ਦੇ ਵਿੱਚ ਸਭ ਤੋਂ ਜ਼ਿਆਦਾ ਆ ਤੇ ਐਗਜ਼ਿਸਟ ਇੱਕ ਉਹਨਾਂ ਨੇ ਅਣੂ ਜਿਹੜਾ ਆ, ਇੱਕ ਕਣ ਜਿਹੜਾ ਕਹਿ ਲਓ, ਲੱਭ ਲਿਆ ਆ, ਜਿਹੜਾ ਸਿਰਫ ਔਰਤਾਂ ਦੇ ਵਿੱਚ ਹੀ ਆ, ਤੇ ਇਸ ਕਰਕੇ ਕਹਿੰਦੇ ਇਹ ਕਣ ਇੱਥੇ ਆ ਤੇ ਇਸ ਕਰਕੇ ਔਰਤਾਂ ਦੇ ਵਿੱਚ ਇਹ ਬਿਮਾਰੀਆਂ ਜ਼ਿਆਦਾ ਹੋ ਰਹੀਆਂ। ਹੁਣ ਇਹ ਤੇ ਲੱਭ ਲਿਆ ਵੀ ਔਰਤਾਂ ਦੇ ਵਿੱਚ ਬਿਮਾਰੀਆਂ ਕਿਸ ਕਰਕੇ ਆਟੋਇਮਿਊਨ ਡਿਜ਼ੀਜ਼ ਜ਼ਿਆਦਾ ਹੁੰਦੀਆਂ। ਹੁਣ ਉਹ ਉਹ ਜਿਹੜੇ ਮੋਲੀਕਿਊਲ ਆ, ਉਹਦੀ ਅੱਗੇ ਖੋਜ ਕਰਕੇ ਤੇ ਫਿਰ ਲੱਭ ਸਕਦੇ ਆ ਵੀ ਅਸਲ ਦੇ ਵਿੱਚ ਇਹਨੂੰ ਫਿਕਸ ਕਿੱਦਾਂ ਕੀਤਾ ਜਾ ਸਕਦਾ, ਜੇ ਇਹਦਾ ਕੋਈ ਹੱਲ ਕੀਤਾ ਜਾ ਸਕਦਾ, ਜਾਂ ਜੇ ਬਿਮਾਰੀ ਹੈਗੀ ਆ ਤਾਂ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਲਾਜ ਕਿਸ ਤਰੀਕੇ ਦੇ ਨਾਲ ਲੱਭਿਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ ਐਪਲ ਵਿਜ਼ਨ ਪ੍ਰੋ ਬਾਰੇ। ਇੱਕ ਮਿਕਸ ਰਿਐਲਿਟੀ ਹੈਡਸੈਟ ਜਿਹੜਾ ਐਪਲ ਨੇ ਡਿਵੈਲਪ ਕੀਤਾ ਸੀ, ਉਹ ਅੱਜ ਅਵੇਲੇਬਲ ਆ, ਰਿਲੀਜ਼ ਕਰ ਦਿੱਤਾ ਗਿਆ ਪੈਂਤੀ ਸੌ ਅਮਰੀਕਨ ਡਾਲਰ ਦੇ ਲਈ। ਜਿਹੜੀ ਇਹ ਪੰਜ ਮਈ ਵੀਹ ਸੌ ਤੇਈ ਦੇ ਵਿੱਚ ਅਨਾਉਂਸ ਕੀਤਾ ਸੀ ਇਹਨਾਂ ਨੇ ਵਰਲਡ ਵਾਈਡ ਡਿਵੈਲਪਰ ਕਾਨਫਰੰਸ ਦੇ ਵਿੱਚ। ਪ੍ਰੀ ਆਰਡਰ ਇਹਦੇ ਸ਼ੁਰੂ ਹੋਏ ਸੀ ਜਨਵਰੀ ਉੱਨੀ ਨੂੰ ਤੇ ਡਿਲੀਵਰੀਜ਼ ਜਿਹੜੀਆਂ ਅੱਜ ਫਰਵਰੀ ਦੋ ਵੀਹ ਸੌ ਚੌਵੀ ਤੋਂ ਆਉਣੀਆਂ ਸ਼ੁਰੂ ਹੋ ਗਈਆਂ। ਤੁਹਾਡੇ ਘਰਾਂ ਦੇ ਵਿੱਚ ਜਿਹਨੇ ਕਿਸੇ ਨੇ ਵੀ ਆਰਡਰ ਕੀਤਾ ਆ, ਇਹ ਅੱਜ ਤੋਂ ਪਹੁੰਚਣਾ ਸ਼ੁਰੂ ਹੋ ਗਿਆ। ਪੂਰੀ ਦੁਨੀਆ ਦੇ ਵਿੱਚ ਇਹ ਲਾਂਚ ਕੀਤਾ ਗਿਆ। ਇੱਕ ਤਰੀਕੇ ਦੇ ਨਾਲ ਮੰਨਿਆ ਜਾ ਰਿਹਾ ਕਿ ਵੀਹ ਸੌ ਪੰਦਰਾਂ ਦੇ ਵਿੱਚ ਜਦੋਂ ਉਹਨਾਂ ਨੇ ਐਪਲ ਵਾਚ ਬਣਾਈ ਸੀ, ਐਪਲ ਵਾਚ ਬਣਾਉਣ ਦੇ ਲਗਭਗ ਦਸ ਸਾਲਾਂ ਬਾਅਦ ਪਹਿਲਾ ਵੱਡਾ ਪ੍ਰੋਡਕਟ ਐਪਲ ਨੇ ਲਾਂਚ ਕੀਤਾ। ਐਪਲ ਦੇ ਮਾਰਕੀਟ ਦੇ ਵਿੱਚ ਵਿਜ਼ਨ ਪ੍ਰੋ ਨੂੰ ਇੱਕ ਸਪੇਸ਼ੀਅਲ ਕੰਪਿਊਟਰ ਕਿਹਾ ਜਾ ਰਿਹਾ ਆ, ਜਿਹਦੇ ਨਾਲ ਜਿਹੜਾ ਡਿਜੀਟਲ ਮੀਡੀਆ ਨੂੰ ਇੰਟੀਗ੍ਰੇਟ ਕੀਤਾ ਜਾ ਰਿਹਾ, ਜਿਹੜੀ ਫਿਜ਼ੀਕਲ ਇਨਪੁਟ ਜਿੱਦਾਂ ਉਹਦਾ ਤੁਹਾਡੇ ਮੋਸ਼ਨ ਜੈਸਚਰਸ ਨੇ, ਆਈ ਟਰੈਕਿੰਗ ਆ, ਸਪੀਚ ਰੈਕੋਗਨੀਸ਼ਨ ਆ, ਇਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਸਿਸਟਮ ਦੇ ਨਾਲ ਇੰਟਰੈਕਟ ਕਰਨ ਦੇ ਲਈ। ਐਪਲ ਇਹਨੂੰ ਕੋਈ ਇਹਨੂੰ ਵਰਚੁਅਲ ਰਿਐਲਿਟੀ ਹੈਡਸੈਟ ਵਜੋਂ ਨਹੀਂ ਉਹ ਪ੍ਰਮੋਟ ਕਰ ਰਿਹਾ। ਜਿਹੜਾ ਇਸ ਟਰਮ ਨੂੰ ਉਹਨਾਂ ਨੇ ਵਰਚੁਅਲ ਰਿਐਲਿਟੀ ਨੂੰ ਟਰਮ ਨੂੰ ਯੂਜ਼ ਕਰਨ ਨੂੰ ਅਵੋਇਡ ਕੀਤਾ ਆ ਤੇ ਇਹ ਅੱਜ ਤੋਂ ਮਿਲਣਾ ਸ਼ੁਰੂ ਹੋ ਗਿਆ। ਮੰਨਿਆ ਜਾ ਰਿਹਾ ਕਿ ਜੇ ਇਹ ਚੱਲ ਗਿਆ, ਚੱਲ ਗਿਆ ਦਾ ਮਤਲਬ ਇਹ ਆ ਕਿ ਤੁਹਾਡਾ ਫੋਨ ਤੁਸੀਂ ਆਪਣੇ ਹੈੱਡ ਦੇ ਉੱਤੇ ਇਹਨੂੰ ਲਾ ਲੈਣਾ ਐਨਕਾਂ ਵਾਂਗੂ, ਜਿਵੇਂ ਤੁਸੀਂ ਤਸਵੀਰ ਦੇ ਵਿੱਚ ਲਾਇਆ ਦੇਖ ਰਹੇ ਹੋ, ਤੇ ਇਹਦੇ ਤੋਂ ਬਾਅਦ ਤੁਹਾਡੀ ਸਾਹਮਣੇ ਕੰਧ ਦੇ ਉੱਤੇ ਸਕਰੀਨ ਬਣ ਜਾਣੀ ਹੈ। ਤੁਹਾਡਾ ਜੀ ਕਰਦਾ ਸਕਰੀਨ ਤੇ ਫਿਲਮ ਦੇਖ ਲਓ, ਤੁਹਾਡਾ ਜੀ ਕਰਦਾ ਸਕਰੀਨ ਤੇ ਫੋਨ ਦੇਖ ਲਓ, ਫੋਟੋਆਂ ਦੇਖ ਲਓ, ਉਹਨਾਂ ਨੂੰ ਤੁਸੀਂ ਕਿਸੇ ਨੂੰ ਵੀਡੀਓ ਕਾਲ ਕਰ ਲਓ, ਤੇ ਉਹ ਐਸੇ ਤਰੀਕੇ ਦੇ ਨਾਲ ਹੀ ਤੁਹਾਡਾ ਚੱਲਣਾ। ਹੱਥਾਂ ਦੇ ਜੈਸਚਰਸ ਨਾਲ ਬੋਲ ਕੇ ਕਿ ਫਲਾਣੇ ਬੰਦੇ ਨੂੰ ਕਾਲ ਕਰ ਦਿਓ ਜਾਂ ਫਲਾਣੀ ਮੂਵੀ ਚਲਾ ਦਿਓ, ਉਹਨੂੰ ਆਹ ਕਰਕੇ ਤੇ ਸਾਰਾ ਕੁਝ ਤੁਹਾਡਾ ਹਿਸਾਬ ਕਿਤਾਬ। ਜੇ ਇਹਦੇ ਕੁਝ ਮਤਲਬ ਡਰਾਬੈਕਸ ਵੀ ਦੱਸੇ ਜਾ ਰਹੇ ਆ ਵੀ ਇਹ ਭਾਰਾ ਆ ਜਾਂ ਸਿਰ ਦੇ ਉੱਤੇ ਲਾਉਣਾ, ਬੰਦਾ ਘਰ 'ਚ ਰਿਲੈਕਸ ਹੋ ਕੇ ਟੀਵੀ ਦੇਖਣਾ ਚਾਹੁੰਦਾ, ਉਹ ਸਿਰ ਤੇ ਲਾ ਕੇ ਨਹੀਂ ਬੈਠਣਾ ਚਾਹੁੰਦਾ। ਕਈ ਇਹਦੀਆਂ ਨੁਕਸ ਦੱਸੇ ਜਾ ਰਹੇ ਆ, ਪਰ ਜੇ ਕਾਮਯਾਬ ਹੋ ਜਾਂਦਾ ਤਾਂ ਸੱਚਮੁੱਚ ਇੱਕ ਵੱਡੀ ਕ੍ਰਾਂਤੀ ਜਿਹੜੀ ਆ ਉਹ ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਹੋਏਗੀ। ਦੋਸਤੋ, ਇਹਦੇ ਨਾਲ ਹੀ ਅੱਜ ਦੀਆਂ ਗੱਲਾਂ ਬਾਤਾਂ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।